ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਮਹਿਕ, ਤੁਹਾਡਾ ਸਵਾਗਤ ਹੈ Numberdar vlog ਚੈਨਲ ਤੇ। ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਪਿਆਰਾ ਜਿਹਾ ਵਲੌਗ ਲੈ ਕੇ ਆਏ ਹਾਂ। ਅੱਜ ਤੁਹਾਨੂੰ ਦਿਖਾਉਂਦੇ ਹਾਂ ਕਿ ਅਸੀਂ ਨੇ ਕੀ ਬਣਾਇਆ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਲੋਹੜੀ ਦਾ ਤਿਉਹਾਰ ਆ ਗਿਆ। ਆਪਾਂ ਭੂਆ ਜੀ ਹੁਣਾਂ ਨੂੰ ਸੰਧਾਰੇ ਦੇ ਕੇ ਆਉਣੇ ਹੁੰਦੇ ਆ, ਇਸ ਕਰਕੇ ਆਪਾਂ ਉਹਨਾਂ ਲਈ ਖੋਆ ਤਿਆਰ ਕਰ ਰਹੇ ਹਾਂ। ਪਹਿਲਾਂ ਤਾਂ ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦੀ ਹਾਂ ਕਿ ਹੈ ਨਾ ਸਾਨੂੰ ਬਹੁਤ ਸਾਰੇ ਵਿਊਅਰਸ ਨੇ ਮੈਸੇਜ ਕੀਤਾ ਕਿ ਹੈ ਨਾ ਤੁਸੀਂ ਵੀਡੀਓਜ਼ ਅਪਲੋਡ ਕਿਉਂ ਨਹੀਂ ਕਰ ਰਹੇ। ਬਟ ਹੈ ਨਾ ਮੰਮਾ ਕੰਮ 'ਚ ਬਿਜ਼ੀ ਚੱਲ ਰਹੇ ਨੇਗੇ, ਹੈ ਨਾ ਲੋਹੜੀਆਂ ਕਰਕੇ ਬਹੁਤ ਸਾਰੇ ਹੈ ਨਾ ਹੈਂਡ ਵਰਕ you know ਐਵੇਂ ਦੇ ਸੂਟ ਵਗੈਰਾ ਆ ਰਹੇ ਨੇ, ਕਸਟਮਾਈਜੇਸ਼ਨ ਕਰਨੀ ਹੈ। ਸੋ ਤਾਂ ਕਰਕੇ ਮੰਮਾ ਉੱਥੇ ਬਿਜ਼ੀ ਹੈ ਬਿਜ਼ੀ ਨੇ ਹੈ ਨਾ। ਮੰਮਾ ਬਹੁਤ ਜ਼ਿਆਦਾ ਬਿਜ਼ੀ ਨੇ, ਇਸ ਕਰਕੇ ਹੁਣ ਅੱਜ ਤੋਂ ਵਲੌਗ ਮੈਂ ਸਟਾਰਟ ਕਰੂੰਗੀ ਵਲੌਗਿੰਗ, because ਹੈ ਨਾ ਸਾਡੇ ਵਿਊਅਰਸ ਪੁੱਛ ਰਹੇ ਸੀ ਹੈ ਨਾ ਵੀ ਤੁਸੀਂ ਕਿਉਂ ਨਹੀਂ ਐਕਟਿਵ ਹੋ ਰਹੇ। So that's the reason, because ਮੰਮਾ ਬਹੁਤ ਜ਼ਿਆਦਾ ਬਿਜ਼ੀ ਨੇਗੇ। ਮੰਮਾ ਬਿਜ਼ੀ ਹੋਣ ਕਰਕੇ ਨਾ ਫਿਰ ਦਾਦੀ ਮੰਮਾ ਦੀ ਹੈਲਪ ਮੈਂ ਕੀਤੀ ਖੋਆ ਬਣਾਉਣ ਦੇ ਵਿੱਚ, ਜੋ ਕਿ ਅਸੀਂ ਭੂਆ ਲਈ ਲੈ ਕੇ ਜਾਣਾ ਗਾ। ਅਤੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਕਿ ਖੋਆ ਕਿਸ ਤਰ੍ਹਾਂ ਬਣਿਆ। ਬਣੇ ਰਹੇ ਵੀਡੀਓ ਦੇ ਨਾਲ ਐਂਡ ਤੱਕ। ਅਸੀਂ ਅਰਾਊਂਡ ਪੰਜ ਵਜੇ ਹੈ ਨਾ ਦੁੱਧ ਦੇ ਕੜਾਹੀ ਦੇ ਵਿੱਚ ਪਾਇਆ ਸੀਗਾ ਅਤੇ ਹੈ ਨਾ ਅਰਾਊਂਡ ਦਸ ਵਜੇ ਤੱਕ ਇਹ ਚੱਲਿਆ, ਕਿਉਂਕਿ ਹੈ ਨਾ ਅਸੀਂ ਪੂਰਾ you know ਉਹ ਕਰ ਕਰਕੇ, ਕਾੜ ਕਾੜ ਕੇ ਇਹਨੂੰ ਬਣਾਇਆ। ਅਤੇ ਹੈ ਨਾ ਮੇਰੀ ਮੰਮਾ ਦੀ ਮੇਰੀ ਬੜੀ ਸਿਸਟਰ ਹੈ ਨਾ ਉਹਨਾਂ ਦੇ ਬਹੁਤ ਜ਼ਿਆਦਾ ਕੰਮ ਹੈਗਾ ਉਹਨਾਂ ਨੂੰ ਬੁਟੀਕ 'ਤੇ। ਸੋ ਹੈ ਨਾ ਤਾਂ ਕਰਕੇ ਮੈਂ ਅਤੇ ਦਾਦੀ ਮੰਮਾ ਨੇ ਹੀ ਰਾਤ ਤੱਕ ਇਹਨੂੰ ਬੈਠ ਕੇ ਬਣਾਇਆ ਅਤੇ ਵਿਦ ਮੇਰਾ ਬੜਾ ਭਾਈ ਵੀ ਇਸਮੇਂ ਇਹਦੇ ਵਿੱਚ ਸੀਗਾ। ਇਹਨੂੰ ਚੰਗੀ ਤਰ੍ਹਾਂ ਕਾੜਨ ਤੋਂ ਬਾਅਦ 'ਚ ਹੈ ਨਾ ਇਸ ਦੇ ਵਿੱਚ ਹੁਣ ਅਸੀਂ ਨੇ ਚੀਨੀ ਪਾਈ, then ਇਹਨੂੰ ਚੰਗੀ ਤਰ੍ਹਾਂ ਉਹ ਮਿਕਸ ਕਰਾਂਗੇ ਤਾਂ ਕਿ ਇਹ ਹੈ ਨਾ ਅੱਛੇ ਤਰੀਕੇ ਸੇ ਉਹ ਹੋ ਜੇ, you know ਮਤਲਬ ਇਹਦੇ ਵਿੱਚ ਕੁਛ ਵੀ ਉਹ ਨਾ ਬਣੇ, ਗੰਢਾਂ ਵਗੈਰਾ ਨਾ ਬਣਨ। ਜਦੋਂ ਚੰਗੀ ਤਰ੍ਹਾਂ ਹੈ ਨਾ ਚੀਨੀ ਇਹਦੇ ਵਿੱਚ ਮੈਲਟ ਹੋ ਗਈ ਤਾਂ ਫਿਰ ਹੁਣ ਅਸੀਂ ਇਹਨੂੰ ਉਹਦੇ ਵਿੱਚ ਪਲੇਟਾਂ ਵਿੱਚ ਪਾ ਲਵਾਂਗੇ, ਫਿਰ ਇਹਨਾਂ ਨੂੰ ਫਰੀਜ਼ਰ ਹੋਣ ਦੇ ਲਈ ਰੱਖ ਦੇਵਾਂਗੇ। ਹੁਣ ਖੋਏ ਨੂੰ ਆਪਾਂ ਥੋੜ੍ਹਾ ਜਿਹਾ ਟਾਈਮ ਠੰਡਾ ਹੋਣ ਦੇ ਲਈ ਰੱਖ ਦੇਵਾਂਗੇ ਅਤੇ ਉਸ ਤੋਂ ਬਾਅਦ 'ਚ ਹੈ ਨਾ ਇਹਨੂੰ ਆਪਾਂ ਪਲੇਟਾਂ ਵਿੱਚ ਪਾ ਕੇ ਫਰੀਜ਼ ਹੋਣ ਲਈ ਰੱਖ ਦੇਵਾਂਗੇ। ਹੁਣ ਇਹਦੇ ਵਿੱਚ ਆਪਾਂ ਨੂੰ ਪਲੇਟ ਦੇ ਵਿੱਚ ਚੰਗੀ ਤਰ੍ਹਾਂ ਪਾ ਕੇ ਇਹਨੂੰ ਅੱਛੇ ਤਰੀਕੇ ਸੇ ਉਹ ਕਰ ਲਾਂਗੇ, ਮਤਲਬ ਕਿ ਉਹ ਵਿੱਚ ਆ ਜੇ। ਅਤੇ ਹੁਣ ਨੈਕਸਟ ਡੇ ਹੈ ਨਾ ਹੁਣ ਇਹਨੂੰ ਆਪਾਂ ਛੋਟੀ ਛੋਟੀ ਬਰਫੀਆਂ ਦੇ ਵਿੱਚ ਹੈ ਨਾ ਕੱਟ ਦੇਵਾਂਗੇ ਅਤੇ ਹੈ ਨਾ ਭੂਆ ਜੀ ਖਾਤਰ ਜੋ ਡੱਬੇ ਸੀਗੇ ਉਹ ਹੁਣ ਫਿਲ ਕਰ ਚੁੱਕੇ ਆ। ਹੁਣ ਤੁਸੀਂ ਦੇਖੋ ਜੀ ਹੈ ਨਾ ਖੋਏ ਦੀ ਕੰਸਿਸਟੈਂਸੀ ਕਿੰਨੀ ਅੱਛੀ ਹੈ, ਮਤਲਬ ਕਿੰਨੇ ਪ੍ਰੋਪਰ ਤਰੀਕੇ ਨਾਲ ਹੈ ਨਾ ਜੰਮ ਗਿਆ। Then ਹੁਣ ਇਹਨੂੰ ਆਪਾਂ ਪੈਕ ਕਰਕੇ ਬੂਆ ਕੇ ਪਾਸ ਲੈ ਕੇ ਜਾਏਂਗੇ। मैं और मेरी दादी माँ बहुत एक्साइटेड हैं बुआ के पास जाने के लिए। ਬਾਕੀ ਸਾ ਬਾਕੀ ਸਾਰੇ ਕੰਮਾਂ ਵਿੱਚ ਬਿਜ਼ੀ ਨੇਗੇ ਅਤੇ ਛੁੱਟੀਆਂ ਹੋਣ ਕਰਕੇ ਮੈਂ I am very excited to meet my ਭੂਆ ਜੀ। ਹੁਣ ਅਸੀਂ ਨੇ ਅਪ ਸਾਰਾ ਸਮਾਨ ਰੈਡੀ ਕਰ ਲਿਆ, ਹੁਣ ਅਸੀਂ ਜਾਂਦੇ ਹਾਂ ਤਿਆਰ ਹੋਣ ਲਈ। ਹੁਣ ਮੈਂ ਤੁਹਾਨੂੰ ਮੰਮਾ ਕੋਲ ਲੈ ਕੇ ਜਾਂਦੀ ਹਾਂ, ਦੇਖਦੇ ਹਾਂ ਕਿ ਉਹ ਕੀ ਕਰਦੇ ਨੇ।
ਚਲੋ ਜੀ, ਹੁਣ ਆਪਾਂ ਪਹੁੰਚੇ ਆਪਣੇ ਬੁਟੀਕ ਤੇ। ਹਾਂਜੀ, ਦੇਖੋ ਮੰਮਾ ਆਹ ਵਾਲਾ ਸੂਟ ਰੈਡੀ ਕਰ ਰਹੇ ਨੇ ਕਿਸੇ ਕਸਟਮਰ ਦਾ, ਪਸ਼ਮੀਨੇ ਦਾ ਸੂਟ ਹੈ ਇਹ ਜੀ। ਜੇਕਰ ਤੁਸੀਂ ਵੀ ਪਸ਼ਮੀਨੇ ਦਾ ਸੂਟ ਤਿਆਰ ਕਰਵਾਉਣਾ ਤਾਂ ਤੁਸੀਂ ਵੀ ਇਹ ਵਾਲੀ ਮਸ਼ੀਨ ਤੋਂ ਵਰਕ ਤਿਆਰ ਕਰਵਾ ਸਕਦੇ ਹੋ ਜੀ। ਮੰਮਾ ਮਸ਼ੀਨ ਵਰਕ ਵੀ ਖੁਦ ਕਰਦੇ ਨੇ ਤੇ ਹੈਂਡ ਵਰਕ ਵੀ ਅਸੀਂ ਖੁਦ ਕਰਦੇ ਹਾਂ। ਜਦੋਂ ਇਹ ਵਾਲਾ ਸੂਟ ਪੂਰਾ ਰੈਡੀ ਹੋ ਗਿਆ ਤਾਂ ਮੰਮਾ ਤੁਹਾਨੂੰ ਵੀਡੀਓ ਵਿੱਚ ਜ਼ਰੂਰ ਦਿਖਾਣਗੇ। ਬਣੇ ਰਹੋ ਵਲੌਗ ਦੇ ਨਾਲ ਐਂਡ ਤੱਕ। ਇਸ ਵਲੌਗ ਦੇ ਵਿੱਚ ਵੀ ਤੁਸੀਂ ਸੂਟਾਂ ਦੇ ਦੋ ਤਿੰਨ ਡਿਜ਼ਾਈਨ ਦੇਖ ਸਕਦੇ ਹੋ ਤੇ ਐਂਡ ਤੱਕ ਜ਼ਰੂਰ ਬਣੇ ਰਹੋ। Keep support my channel, because ਹੁਣ ਮੈਂ ਹੀ YouTube ਤੇ ਐਕਟਿਵ ਰਿਹਾ ਕਰੂੰਗੀ, because ਮੰਮਾ ਹੁਣ ਬਹੁਤ ਜ਼ਿਆਦਾ ਬਿਜ਼ੀ ਨੇ। ਤੇ ਇਹ ਵਾਲੇ ਜਿੰਨੇ ਵੀ ਸੂਟ ਹੈ ਨਾ ਤੁਸੀਂ ਵੇਖ ਰਹੇ ਹੋ, ਇਹ ਹੈ ਨਾ ਕਸਟਮਰਸ ਦੇ ਰੈਡੀ ਹੋਏ ਹੋਏ ਨੇਗੇ, ਜੋ ਕਿ ਅਸੀਂ ਪਾਰਸਲ ਲਗਵਾਉਣੇ ਨੇਗੇ। ਇਹ ਸਾਰੇ ਸੂਟ ਪਸ਼ਮੀਨੇ ਦੇ ਰੈਡੀ ਨੇ। ਜਿਵੇਂ ਕਿ ਤੁਹਾਨੂੰ ਪਤਾ ਨਾ, ਵਿੰਟਰ ਸੀਜ਼ਨ ਕਰਕੇ ਹੁਣ ਇਹ ਵਾਲਾ ਸਟੱਫ ਜਿਹੜਾ ਹੈਗਾ ਉਹ ਟਰੈਂਡਿੰਗ 'ਚ ਹੈਗਾ, ਸੋ ਤਾਂ ਕਰਕੇ ਤਾਂ ਤੁਸੀਂ ਦੇਖ ਸਕਦੇ ਹੋਗੇ ਕਿ ਤੁਸੀਂ ਐਵੇਂ ਦੇ ਹੀ ਸੂਟ ਹੈ ਨਾ, ਜਿੱਦਾਂ ਵੀ ਤੁਸੀਂ ਰੈਡੀ ਕਰਵਾਉਣਾ ਹੋਊਗਾ, ਤੁਸੀਂ ਸਾਨੂੰ ਦੱਸ ਸਕਦੇ ਹੋਗੇ। ਤੇ ਤੁਸੀਂ ਦੇਖ ਸਕਦੇ ਹੋ ਗਾਈਜ਼, ਦੇਖ ਸਕਦੇ ਹੋ, ਦੇਖ ਸਕਦੇ ਹੋ। ਵੈਲਵਟ ਸਿਲਕ ਪਸ਼ਮੀਨਾ ਤੁਸੀਂ ਆਪਣੀ ਸ਼ਾਪ ਤੋਂ ਬਾਏ ਕਰ ਸਕਦੇ ਹੋ ਜੀ। ਚਲੋ ਜੀ, ਹੁਣ ਆਪਾਂ ਜਾ ਕੇ ਹੁੰਦੇ ਰੈਡੀ, ਮੰਮਾ ਦਿਖਾਉਣਗੇ ਤੁਹਾਨੂੰ ਸੂਟ।
ਹਾਂ, ਬਰਬਰੀ ਪਸ਼ਮੀਨੇ ਦੇ ਉੱਪਰ ਰੈਡੀ ਕੀਤਾ ਸੂਟ, ਤੁਹਾਨੂੰ ਇਹਦੀ ਡਿਜ਼ਾਈਨਿੰਗ ਦਿਖਾਉਣੀ। ਆਪਾਂ ਇਹ ਵਾਲੀ ਪੀਕੋ ਐਮਬ੍ਰੋਇਡਰੀ ਮਸ਼ੀਨ, ਪਫ ਮਸ਼ੀਨ ਦੇ ਉੱਤੇ ਇਹ ਵਾਲਾ ਸੂਟ ਰੈਡੀ ਕੀਤਾ ਤੇ ਇਹਦੀ ਤੇ ਤੁਸੀਂ ਚੰਗੀ ਤਰ੍ਹਾਂ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਹੈਵੀ ਸੂਟ ਬਣਿਆ। ਨੇੜੇ ਤੇ ਇਹਦੀ ਫਿਨਿਸ਼ਿੰਗ ਵੀ ਤੁਸੀਂ ਦੇਖ ਸਕਦੇ ਹੋ। ਤੇ ਇਸ ਤਰ੍ਹਾਂ ਇਹਦੇ ਆਪਾਂ ਦੋ ਪੈਨਲ ਦਿੱਤੇ ਨੇਗੇ ਕੱਟ ਵਰਕ ਦੇ, ਕੱਟ ਵਰਕ ਨਾਲ ਛੋਟੀ ਜਿਹੀ ਬੂਟੀ ਬਣਾਈ ਆਪਾਂ ਜਰੀ ਦੀ। ਤੇ ਇਹ ਵਾਲਾ ਦੇਖ ਸਕਦੇ ਹੋ, ਸਾਰਾ ਟਾਂਕੇ ਦਾ, ਸਿੰਗਲ ਟਾਂਕੇ ਦਾ ਕੰਮ ਰਹੂਗਾ। ਤੇ ਜਿਹੜਾ ਇਹਦੀ ਬਾਜੂ ਦੇ ਉੱਤੇ ਵਰਕ ਹੈ, ਬਾਜੂ ਦੇ ਉੱਪਰ ਤੁਹਾਨੂੰ ਆਪਾਂ ਵਰਕ ਦਿਖਾਉਣੇ, ਸੂਟ ਆਪਾਂ ਸਟਿਚ ਵੀ ਕਰਨਾ। ਤੇ ਆਪਾਂ ਇਹਦੀ ਬਾਜੂ ਦੇ ਵਰਕ ਇਸ ਤਰ੍ਹਾਂ ਆਪਾਂ ਵੱਡਾ ਫਲਾਵਰ ਜਿਹੜੀ ਬਾਜੂ ਦੇ ਉੱਪਰ ਤੇ ਕੱਟ ਵਰਕ ਨਾਲ ਇਸ ਤਰ੍ਹਾਂ ਬੂਟੀ ਬਣਾਈ ਹੈ। ਲਓ ਜੀ, ਜੇ ਤੁਸੀਂ ਵੀ ਇਸ ਤਰ੍ਹਾਂ ਦਾ ਸੂਟ ਕਰਵਾਉਣਾ ਚਾਹੁੰਦੇ ਹੋ, ਆਪਣੇ ਕੋਲੇ ਬਰਬਰੀ ਪਸ਼ਮੀਨਾ ਸੇਮ ਕਲਰ ਦੇ ਵਿੱਚ ਤੁਹਾਨੂੰ ਮਿਲ ਜੂਗਾ। ਕਲਰ ਹੋਰ ਵੀ ਇਹਦੇ ਵਿੱਚ ਹੈਗੇ ਨੇ। ਬਰਬਰੀ ਪਸ਼ਮੀਨਾ ਇਹ ਵਾਲਾ, ਇਹਦੇ ਵਿੱਚ ਥੋੜਾ ਥੋੜਾ ਇਸ ਤਰ੍ਹਾਂ ਡਾਟਸ ਜਿਹੇ ਬਣੇ ਹੋਏ ਨੇਗੇ ਪਸ਼ਮੀਨੇ ਦੇ ਵਿੱਚ। ਕਲਰ ਬਹੁਤ ਸੋਹਣੇ ਨੇਗੇ, ਬਾਕੀ ਕਲਰ ਕੰਟਰਾਸਟ ਤੁਸੀਂ ਆਪਦੇ ਹਿਸਾਬ ਨਾਲ ਵੀ ਪਵਾ ਸਕਦੇ ਹੋ, ਠੀਕ ਹੈ ਜੀ। ਇੱਕ ਆਪਾਂ ਹੁਣ ਬਲੈਕ ਕਲਰ ਦਾ ਸੂਟ ਰੈਡੀ ਕਰ ਰਹੇ ਹਾਂ, ਉਹਦੇ ਉੱਤੇ ਵੀ ਤੁਹਾਨੂੰ ਆਪਾਂ ਡਿਜ਼ਾਈਨਿੰਗ ਦਿਖਾਉਣੇ ਹੈਗੇ। ਫਿਲਹਾਲ ਹਾਲੇ ਉਹ ਪੇਂਡਿੰਗ 'ਚ ਹੈ। ਜਦੋਂ ਪ੍ਰੋਪਰ ਸੂਟ ਰੈਡੀ ਹੋ ਗਿਆ, ਉਹਦੇ ਆਪਾਂ ਇਸ ਤਰ੍ਹਾਂ ਖੂੰਜਿਆਂ ਦੇ ਵਿੱਚ ਫਲਾਵਰ ਪਾ ਕੇ ਤੇ ਇਸ ਤਰ੍ਹਾਂ ਆਪਾਂ ਇਹਨੂੰ ਕੱਟ ਵਰਕ ਬਣਾਵਾਂਗੇ। ਲਓ ਜੀ, ਇਸ ਤਰ੍ਹਾਂ ਦੇ ਪਸ਼ਮੀਨੇ ਦੇ ਸੂਟ ਤੁਸੀਂ ਆਹ ਵਾਲੀ ਮਸ਼ੀਨ ਦੇ ਉੱਪਰ ਆਪਣੇ ਕੋਲੋਂ ਤਿਆਰ ਕਰਵਾ ਸਕਦੇ ਹੋ। ਪਫ ਮਸ਼ੀਨ ਦਾ ਤੁਹਾਨੂੰ ਕੰਮ ਮਿਲੂਗਾ, ਠੀਕ ਹੈ ਜੀ। ਇੱਕ ਆਹ ਵਾਲਾ ਪਸ਼ਮੀਨੇ ਦਾ ਸੂਟ ਹੈ ਜਿਹੜਾ, ਇਹ ਵੀ ਸਿਲਕ ਪਸ਼ਮੀਨੇ ਦੇ ਉੱਪਰ ਨੈਕ ਦਾ ਵਰਕ ਰੈਡੀ ਹੋਇਆ ਹੋਇਆ। ਇੱਕ ਇਹਦੇ ਵਿੱਚ ਮਹਿਰੂਨ ਕਲਰ ਪਿਆ, ਇੱਕ ਇਹ ਵਾਈਨ ਜਿਹੀ ਸ਼ੇਡ ਤੇ ਇਹ ਵਾਲਾ ਕਲਰ, ਤੇ ਇਹਦਾ ਇਹ ਬਾਜੂ ਤੇ ਵਰਕ ਹੋਇਆ ਹੋਇਆ ਤੇ ਨੈਕ ਤੇ ਹੋਇਆ ਹੋਇਆ। ਬਸ ਚਲੋ ਜੀ, ਹੁਣ ਦੇਖ ਆਪਾਂ ਹੁਣ ਤੁਹਾਨੂੰ ਦਿਖਾਉਣਾ, ਇੱਕ ਆਪਾਂ ਨੇ ਅਠਾਸੀ ਗ੍ਰਾਮ ਵਾਲੀ ਕਰੇਪ ਦੇ ਉੱਪਰ ਸੂਟ ਤਿਆਰ ਕਰਿਆ।
ਇਹ ਵਾਲਾ ਦੇਖੋ, ਤੁਸੀਂ ਦੇਖ ਸਕਦੇ ਹੋ ਸਾਰਾ ਚਾਕਾਂ ਦੇ ਉੱਪਰ ਵੇਲਾਂ ਨੇ ਤੇ ਇਸ ਤਰ੍ਹਾਂ ਸਾਰੇ ਫਰੰਟ ਦੇ ਉੱਪਰ ਬੂਟੀ ਆ ਗਈ ਸਿੱਧੀ ਸਿੱਧੀ। ਬਾਕੀ ਤੁਸੀਂ ਬੂਟੀ ਨੂੰ ਹੋਰ ਸੰਘਣੀ ਵੀ ਕਰਵਾ ਸਕਦੇ ਹੋ ਜੇ ਤੁਸੀਂ ਥੋੜਾ ਜਿਹਾ ਹੋਰ ਭਾਰਾ ਕਰਵਾਉਣਾ ਚਾਹੁੰਦੇ ਹੋ ਸੂਟ ਨੂੰ। ਤੇ ਇਸ ਤਰ੍ਹਾਂ ਦਾ ਕੰਮ ਜਿਹੜਾ ਇਹਦੀ ਬਾਜੂ ਦੇ ਉੱਪਰ ਰਹੂਗਾ। ਦੇਖੋ, ਇਹਦੇ ਵਿੱਚ ਪ੍ਰੋਪਰ ਸਾਰਾ ਹੈਂਡ ਦਾ ਕੰਮ ਹੋਇਆ, ਸਾਰਾ ਪ੍ਰੋਪਰ, ਕੋਈ ਵੀ ਇਹਦੇ ਵਿੱਚ ਕੰਮ ਮਸ਼ੀਨ ਵਰਕ ਨਹੀਂ ਹੈਗਾ, ਸਾਰਾ ਇਹ ਸੂਈ ਨਾਲ ਹੈ ਆਰੀ ਦਾ ਕੰਮ ਕੀਤਾ ਹੈਗਾ। ਤੇ ਇਹ ਵਾਲਾ ਸੂਟ ਆਪਾਂ ਕਿਸੇ ਕਸਟਮਰ ਦਾ ਰੈਡੀ ਕੀਤਾ ਜੀ ਦੁਪੱਟੇ ਨਾਲ। ਕਸਟਮਰ ਕੋਲ ਇਹ ਵਾਲਾ ਦੁਪੱਟਾ ਸੀ, ਆਪਾਂ ਸੇਮ ਡਿਜ਼ਾਈਨਿੰਗ ਨਾਲ ਜਿਹੜਾ ਸੂਟ ਤਿਆਰ ਕੀਤਾ। ਜੇਕਰ ਤੁਸੀਂ ਵੀ ਇਸ ਤਰ੍ਹਾਂ ਤੁਹਾਡੇ ਕੋਲ ਭਾਰੇ ਦੁਪੱਟੇ ਪਏ ਨੇ, ਤੁਸੀਂ ਆਪਣੇ ਕੋਲੋਂ ਸੂਟ ਤਿਆਰ ਕਰਵਾਉਣਾ ਚਾਹੁੰਦੇ ਹੋ, ਹੈਂਡ ਦਾ ਕਰਵਾਉਣਾ ਚਾਹੁੰਦੇ ਹੋ, ਮਸ਼ੀਨ ਦਾ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਆਪਣੇ ਕੋਲੋਂ ਤਿਆਰ ਕਰਵਾ ਸਕਦੇ ਹੋ, ਆਪਾਂ ਨੂੰ ਆਰਡਰ ਦੇ ਸਕਦੇ ਹੋ। ਸੋ ਇੱਕ ਭੈਣਾਂ ਨੂੰ ਰਿਕੁਐਸਟ ਹੈ ਜੀ, ਜੇ ਵੀ ਕੋਈ ਵੀ ਭੈਣ ਹੈਂਡ ਦਾ ਆਰਡਰ ਦਿੰਦੀ ਹੈਗੀ ਸੂਟ ਦਾ, ਤਾਂ ਘੱਟੋ ਘੱਟ ਇੱਕ ਮਹੀਨੇ ਦਾ ਟਾਈਮ ਹੋਣਾ ਜ਼ਰੂਰੀ ਹੈਗਾ। ਤੇ ਭੈਣਾਂ ਬਹੁਤ ਕਾਹਲ ਕਰਦੀਆਂ ਨੇਗੀਆਂ ਵੀ ਸੂਟ ਜਲਦੀ ਦਿਓ, ਕਿਉਂਕਿ ਹੈਂਡ ਦੇ ਕੰਮ ਤੇ ਟਾਈਮ ਬਹੁਤ ਲੱਗਦਾ ਹੈਗਾ। ਇੱਕ ਸੂਟ ਤਿਆਰ ਹੋਣ ਨੂੰ ਮਹੀਨਾ ਡੇਢ ਮਹੀਨਾ ਆਰਾਮ ਨਾਲ ਲੱਗ ਜਾਂਦਾ ਹੈਗਾ। ਜੇ ਕਿਸੇ ਭੈਣ ਨੇ ਇਸ ਤਰ੍ਹਾਂ ਦਾ ਹੈਂਡ ਦਾ ਕੰਮ ਕਰਵਾਉਣਾ ਚਾਹੁੰਦਾ, ਸੀਪੀ ਮੋਤੀ ਦਾ ਵਾਲਾ ਇਸ ਤਰ੍ਹਾਂ ਦਾ ਕੰਮ ਕਰਵਾਉਣਾ ਚਾਹੁੰਦਾ, ਤਾਂ ਉਹਦੇ ਲਈ ਮਹੀਨਾ ਡੇਢ ਮਹੀਨੇ ਦਾ ਟਾਈਮ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਮਸ਼ੀਨ ਵਰਕ ਦਾ ਆਰਡਰ ਦਿੰਦੇ ਹੋ ਜੀ, ਉਹ ਛੇਤੀ ਹੋ ਜਾਂਦਾ। ਚਲੋ ਜੀ, ਆਪਾਂ ਹੋਰ ਦਿਖਾਉਣੇ।
ਲਓ ਜੀ, ਇੱਕ ਇਹ ਵਾਲਾ ਸੂਟ ਆਪਾਂ ਰਸਟ ਕਲਰ ਦਾ ਰੈਡੀ ਕੀਤਾ ਸੀ ਪਸ਼ਮੀਨੇ ਦੇ ਉੱਪਰ। ਜਿਹੜੇ ਇਹਦੇ ਫੁੱਲ ਨੇ ਜੀ, ਇਹ ਚਾਕਾਂ ਦੇ ਉੱਪਰ ਆਪਾਂ ਤਿੰਨ ਫੁੱਲ ਬਣਾਏ ਨੇ ਤੇ ਇੱਕ ਸੈਂਟਰ ਦੇ ਵਿੱਚ ਫੁੱਲ ਬਣਾਇਆ, ਨੀਚੇ ਇਹਦੇ ਵੇਲ ਬਣੀ ਹੋਈ ਹੈਗੀ ਕੱਟ ਵਰਕ ਦੀ। ਤੇ ਇਹ ਵਾਲਾ ਸੂਟ ਵੀ ਤੁਸੀਂ ਕਿਸੇ ਵੀ ਫੈਬਰਿਕ ਤੇ ਕਰਵਾ ਸਕਦੇ ਹੋ। ਸਿੰਪਲ ਸਾਦੀ ਜਿਹੀ ਚੀਜ਼ ਬਣੀ ਹੈ ਤੇ ਸੋਹਣਾ ਬਹੁਤ ਜ਼ਿਆਦਾ ਲੱਗਦਾ। ਰਸਟ ਕਲਰ ਦਾ ਸੂਟ ਰੈਡੀ ਹੋਇਆ ਤੇ ਇਵੇਂ ਬਾਹਾਂ ਤੇ ਵੀ ਆਪਾਂ ਚਾ ਵੇਲ ਬਣਾ ਕੇ ਕੱਟ ਵਰਕ ਇੱਕ ਫਲਾਵਰ ਬਣਾਇਆ, ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋ। ਤੇ ਪਫ ਮਸ਼ੀਨ ਦਾ ਤੁਹਾਨੂੰ ਸਾਰਾ ਕੰਮ ਮਿਲੂਗਾ ਜੀ, ਕੰਪਿਊਟਰ ਕੰਮ ਕੋਈ ਵੀ ਨਹੀਂ, ਸਿੰਗਲ ਟਾਂਕੇ ਦਾ ਸਾਰਾ ਕੰਮ ਰਹੂਗਾ। ਬਹੁਤ ਹੀ ਫਿਨਿਸ਼ਿੰਗ ਦੇ ਨਾਲ ਸੂਟ ਰੈਡੀ ਹੋਇਆ। ਤੇ ਇੱਕ ਤਾਂ ਨਾ ਸੂਟ ਵੀਡੀਓ ਬਣੇ ਬਿਨਾਂ ਸੂਟ ਰਹਿ ਜਾਂਦੇ ਨੇ, ਕਿਉਂਕਿ ਜਲਦੀ ਹੋ ਕੇ ਤਿਆਰ ਹੋ ਕੇ ਚਲੇ ਜਾਂਦੇ ਨੇ, ਟਾਈਮ ਬਹੁਤ ਘੱਟ ਹੁੰਦਾ, ਉੱਧਰੋਂ ਕਸਟਮਰ ਨੂੰ ਜਲਦੀ ਹੁੰਦੀ ਹੈ। ਤੇ ਵੀਡੀਓ ਤਾਂ ਕਰਕੇ ਜਿਹੜੀ ਆਪਾਂ ਆ ਰਹੀਆਂ ਹੈਗੀਆਂ, ਤਾਂ ਕਰਕੇ ਵੀਡੀਓ ਵੀਡੀਓ ਸਕਿੱਪ ਹੋਈ ਜਾ ਰਹੀਆਂ ਨੇ। ਤੇ ਇਹ ਵਾਲਾ ਸੂਟ ਆਪਾਂ ਜੀ ਬੇਲ ਬਣਾਈ ਹੈ ਘੇਰੇ ਦੇ ਉੱਪਰ, ਤੇ ਇਸ ਤਰ੍ਹਾਂ ਦੀ ਵੇਲ ਆਪਾਂ ਇੱਕ ਬਾਹਾਂ ਤੇ ਵੀ ਬਣਾਈ ਹੈਗੀ। ਇਹ ਵੀ ਸਿਲਕ ਪਸ਼ਮੀਨੇ ਦਾ ਸੂਟ ਤਿਆਰ ਹੋਇਆ। ਇਹ ਵੀ ਪਸ਼ਮੀਨੇ ਦਾ ਸੂਟ ਜਿਹੜਾ ਹੈਗਾ, ਜਿਵੇਂ ਹੁਣ ਕਿਸੇ ਸਿਆਣੇ ਜਿਹੇ ਨੇ ਕਰਵਾਉਣਾ ਹੈਗਾ, ਉਸ ਤਰ੍ਹਾਂ ਦੀ ਇਹ ਚੀਜ਼ ਬਣ ਕੇ ਰੈਡੀ ਹੋਈ ਹੈ ਸਿਲਕ ਪਸ਼ਮੀਨੇ ਦੇ ਉੱਪਰ। ਆਪਣੀ ਸ਼ੋਪ ਦੇ ਉੱਪਰ ਤੁਹਾਨੂੰ ਹਰ ਇੱਕ ਫੈਬਰਿਕ ਮਿਲ ਜੂਗਾ ਤੇ ਕੰਮ ਵੀ ਤੁਹਾਨੂੰ ਟਾਈਮ ਤੇ ਹੀ ਮਿਲੂਗਾ। ਜੇਕਰ ਤੁਸੀਂ ਇਸ ਤਰ੍ਹਾਂ ਦੇ ਸੂਟ ਤਿਆਰ, ਤੁਸੀਂ ਆਪਣੀ ਵੀ ਡਿਜ਼ਾਇਨਿੰਗ ਦੇ ਸਕਦੇ ਹੋ ਸਾਨੂੰ। ਬਾਕੀ ਸਾਡੇ ਵਾਲੇ ਡਿਜ਼ਾਇਨਿੰਗ ਜਿਹੜੀ ਅਸੀਂ ਫੋਟੋਆਂ ਪਾਈਆਂ ਹੁੰਦੀਆਂ ਨੇ, ਪਿਕਸ ਵੀਡੀਓ ਪਾਈਆਂ ਹੁੰਦੀਆਂ ਨੇ। ਵੈਸੇ ਹੁਣ ਵੀਡੀਓ ਚਲੋ ਘੱਟ ਆ ਰਹੀ ਨੇ, ਪਰ ਸਾਡੇ ਜਿਹੜੇ ਵਿਊਜ਼ ਨੇ ਸਾਡੀ ਵੀਡੀਓ ਦੀ ਟੈਨਸ਼ਨ ਬਹੁਤ ਕਰਦੇ ਨੇ ਕਿ ਸਾਨੂੰ ਕਮੈਂਟ ਵੀ ਬਹੁਤ ਕਰ ਰਹੇ ਨੇ ਕਿ ਤੁਸੀਂ ਵੀਡੀਓ ਤੁਹਾਡੀ ਕਿਉਂ ਨਹੀਂ ਆ ਰਹੀ, ਕੀ ਪ੍ਰੋਬਲਮ ਹੈ। ਪ੍ਰੋਬਲਮ ਕੋਈ ਨਹੀਂ ਹੈਗੀ ਜੀ, ਆਪਣਾ ਚੈਨਲ ਹੈਗਾ ਮੋਨੋਟਾਈਜ਼ ਚੈਨਲ, ਆਪਾਂ ਇਸ ਤਰ੍ਹਾਂ ਹੀ ਰੱਖਾਂਗੇ, ਪਰ ਥੋੜ੍ਹਾ ਜਿਹਾ ਬੀਜੀ ਹੋਣ ਕਰਕੇ ਵੀਡੀਓ ਤਾਂ ਕਰਕੇ ਸਕਿੱਪ ਹੋਈ ਜਾ ਰਹੀ ਨੇ। ਸੋ ਬਹੁਤ ਬਹੁਤ ਧੰਨਵਾਦ ਆਪਣੇ ਵਿਊਜ਼ ਦਾ ਇੰਨਾ ਪਿਆਰ ਕਰਨ ਕਿ ਆਪਣੀ ਵੀਡੀਓ ਦੀ ਵੇਟ ਕਰ ਰਹੇ ਨੇ। ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਤੇ ਇਸ ਤਰ੍ਹਾਂ ਆਪਾਂ ਵੀਡੀਓ ਲੈ ਕੇ ਆਇਆ ਕਰਾਂਗੇ ਜ਼ਰੂਰ ਜੀ, ਆਪਾਂ ਨੂੰ ਸਪੋਰਟ ਕਰੋ। Thank you.